ਅੱਗੇ ਸੀਗਾ ਜੀ ਪੰਚ ਪ੍ਰਵਾਨ, ਪੰਚ ਪ੍ਰਧਾਨ, ਤੇ ਸਵਾਲ ਆਇਆ ਸੀਗਾ ਜੀ ਜਪੁ ਜੀ ਸਾਹਿਬ ਵਿੱਚ ਪੰਚ ਜਨ ਕਿਹੜੇ ਹਨ? ਆਪਾਂ ਗੱਲ ਕੀਤੀ ਸੀ ਜਪੁ ਜੀ ਸਾਹਿਬ ਵਿੱਚ ਆਏ ਪੰਚ ਜਨ ਕਿਹੜੇ ਹਨ। ਪੰਚ ਕੀ ਹੈ ਜੀ? ਇਹ ਪੰਚ ਜਨ ਉਹ ਹਨ ਜਿਹੜੇ ਇਸ ਸੋਲ੍ਹਵੀਂ ਪੌੜੀ ਤੋਂ ਪਹਿਲਾਂ ਆਏ ਹਨ। ਪਹਿਲਾਂ ਦੂਜੀ ਪੌੜੀ ਵਿੱਚ ਆਪਾਂ ਦੇਖਿਆ ਹੈ ਜੀ ਹੁਕਮ ਮੰਨਣ ਵਾਲੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਠੀਕ ਹੈ ਜੀ। ਜੋ ਪ੍ਰਭੂ ਪਰਮਾਤਮਾ ਦਾ ਹੁਕਮ ਮੰਨਦੇ ਹਨ, ਇਹ ਪਹਿਲਾ ਹੋ ਗਿਆ ਜੀ। ਜੋ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਹਨ, ਇਹ ਤੀਜੀ ਪੌੜੀ ਵਿੱਚ ਆਇਆ ਜੀ। ਪਹਿਲਾਂ ਵੀ ਕਿਹਾ ਗਾਵੇ ਕੋ ਤਾਣ, ਤੇ ਵਾਰ-ਵਾਰ ਇਹੀ ਗੱਲ ਆਈ ਹੈ ਕਿ ਪਰਮਾਤਮਾ ਦੇ ਗੁਣ ਗਾਓ। ਗੁਣ ਕਿਵੇਂ ਗਾਉਣੇ ਆ? ਵੀ ਦਿਆਲੂ ਹੈ, ਕਿਰਪਾਲੂ ਹੈ, ਪਤਾ ਨਹੀਂ ਕਿਵੇਂ ਕਿਵੇਂ ਲੋਕ ਗੁਣ ਗਾਉਂਦੇ ਨੇ, ਹਰ ਇੱਕ ਦਾ ਆਪਣਾ ਆਪਣਾ ਗੁਣ ਗਾਉਣ ਦਾ ਢੰਗ ਤਰੀਕਾ ਹੈ ਜੀ। ਤੇ ਪ੍ਰਭੂ ਪਰਮਾਤਮਾ ਨੂੰ ਨਾ ਵਿਸਾਰਨ ਵਾਲੇ, ਜਿਹੜੇ ਮਨ ਵਿੱਚ ਪਿਆਰ ਰੱਖਦੇ ਨੇ, ਠੀਕ ਹੈ, ਇਹ ਪੰਜਵੀਂ ਪੌੜੀ ਹੈ ਜੀ, ਜਿਹੜੇ ਪਿਆਰ ਪਾ ਕੇ ਰੱਖਦੇ ਨੇ ਪਰਮਾਤਮਾ ਦੇ ਨਾਲ। ਉਸ ਤੋਂ ਬਾਅਦ ਪ੍ਰਭੂ ਪਰਮਾਤਮਾ ਦੇ ਦੀ ਗੱਲ ਨੂੰ ਸਮਝਣ ਵਾਲੇ, ਉਸਦੇ ਹੁਕਮ ਨੂੰ ਸਮਝਣ ਵਾਲੇ, ਇਹ ਸੁਣੇ ਵਾਲੇ ਹੈ ਜੀ, ਜਿਹਦੀ ਸੁਣੇ ਦੀ ਗੱਲ ਕੀਤੀ ਸੀ, ਸੁਣਿਆ, ਠੀਕ ਹੈ ਜੀ। ਇਹ ਉਹ ਵਾਲੇ ਮਨੁੱਖ ਨੇ ਜਿਨ੍ਹਾਂ ਨੇ ਸੁਣ ਕੇ ਉਹ ਪ੍ਰਭੂ ਪਰਮਾਤਮਾ ਦੀਆਂ ਉਹ ਉਪਾਧੀਆਂ ਪਾ ਲਈਆਂ, ਉਹ ਪਦਵੀਆਂ ਪਾ ਲਈਆਂ ਜਿਹੜੀਆਂ ਦੇਵਤਿਆਂ ਨੂੰ ਮਿਲੀਆਂ ਸੀ, ਠੀਕ ਹੈ ਜੀ। ਭਾਵ ਉਹਨਾਂ ਨੇ ਉਸ ਪ੍ਰਭੂ ਪਰਮਾਤਮਾ ਦੀ ਗੱਲ ਨੂੰ ਆਪਣੇ ਮਨ ਵਿੱਚ ਵਸਾ ਲਿਆ। ਸਮਝਣ ਤੋਂ ਬਾਅਦ ਕੀ ਕੀਤਾ ਜੀ? ਉਹਨਾਂ ਨੇ ਮੰਨ ਲਿਆ। ਇਹ ਜਿਹੜੀ ਮੰਨੇ ਵਾਲੀ ਪੌੜੀ ਆਈ ਸੀਗੀ, ਮੰਨੇ ਭਾਵ ਜਿਸ ਨੇ ਮੰਨ ਲਿਆ ਹੈ, ਤੇ ਮੰਨੈ, ਮੰਨੈ, ਇਹ ਬਾਰ੍ਹਵੀਂ ਪੌੜੀ ਮੰਨੇ ਵਾਲੀ ਸੀ ਜੀ। ਤੇਰ੍ਹਵੀਂ, ਚੌਦ੍ਹਵੀਂ ਤੇ ਪੰਦਰ੍ਹਵੀਂ ਪੌੜੀ ਜਿਹੜੀ ਹੈ ਇਹ ਮੰਨੇ ਵਾਲੀ ਸੀਗੀ ਜੀ। ਇਹ ਪੰਜ ਜਨ, ਇਹ ਤੋਂ ਬਾਅਦ ਜਿਹੜੀ ਸੋਲ੍ਹਵੀਂ, ਇਹ ਪੰਦਰਾਂ ਪੌੜੀਆਂ ਹੋ ਗਈਆਂ ਜਿੱਥੇ ਸੋਲ੍ਹਵੀਂ ਪੌੜੀ ਵਿੱਚ ਇਹ ਪੰਜ ਜਨ ਦੀ ਗੱਲ ਆਈ ਹੈ ਜੀ। ਜਿਹੜੀ ਸੋਲ੍ਹਵੀਂ ਪੌੜੀ ਸੀ ਨਾ, ਉਸ ਵਿੱਚ ਇਹ ਪੰਜ ਜਨ ਦੀ ਗੱਲ ਲਈ ਹੈ। ਤੇ ਇਹ ਪੰਜ ਜਿਹੜੇ ਪਹਿਲਾਂ ਆ ਚੁੱਕੇ ਨੇ, ਦੂਜੀ ਪੌੜੀ ਵਾਲੇ, ਤੀਜੀ ਪੌੜੀ ਵਿੱਚ ਮੰਨਣ ਵਾਲੇ, ਪੰਜਵੀਂ ਪੌੜੀ ਵਿੱਚ ਪਿਆਰ ਰੱਖਣ ਵਾਲੇ, ਛੇਵੀਂ ਪੌੜੀ ਵਿੱਚ ਪਿਆਰ ਰੱਖਣ ਤੋਂ ਬਾਅਦ ਉਸਦੇ ਹੁਕਮ ਨੂੰ ਸਮਝਣ ਵਾਲੇ ਤੇ ਉਸਦੇ ਹੁਕਮ ਨੂੰ, ਉਸ ਦੀਆਂ ਗੱਲਾਂ ਨੂੰ ਮੰਨਣ ਵਾਲੇ ਜੀ। ਇਹ ਹਨ ਪੰਜ ਜਨ। ਆਮ ਇਹ ਪੰਜ ਜਨ ਦਾ ਹੁਣ ਜੇ ਅਰਥ ਕੱਢਿਆ ਜਾਵੇ ਤਾਂ ਆਪਾਂ ਇਹਨਾਂ ਨੂੰ ਭਗਤ ਵੀ ਕਹਿ ਸਕਦੇ ਹਾਂ ਜੀ, ਕਿਉਂਕਿ Gurbani ਵਿੱਚ ਇਹਨਾਂ ਨੂੰ ਭਗਤ ਕਿਹਾ ਗਿਆ। ਭਗਤ ਜਨ ਕਹਿ ਲਓ, ਇੱਕ ਵਧੀਆ ਮਨੁੱਖ ਕਹਿ ਲਓ, ਇੱਕ ਸ੍ਰੇਸ਼ਟ ਮਨੁੱਖ ਕਹਿ ਲਓ, ਇੱਕ ਪ੍ਰਭੂ ਭਗਤੀ ਵਾਲਾ ਪਿਆਰ ਵਾਲਾ ਮਨੁੱਖ ਕਹਿ ਲਓ, ਕੁਝ ਵੀ ਕਹਿ ਲਓ, ਪਰ ਜਿਹੜਾ ਮੁੱਖ ਦੀ ਗੱਲ ਇਹ ਹੈ ਜੀ, ਉਹ ਪੰਜ ਜਨ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਲ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕ ਹੋ ਗਏ ਨੇ ਜੀ। ਉਹ ਹਨ ਜਿਨ੍ਹਾਂ ਵਿੱਚ ਪਰਮਾਤਮਾ ਤੇ ਉਹਨਾਂ ਵਿੱਚ ਕੁਝ ਖਾਸ ਭੇਦ ਨਹੀਂ ਰਿਹਾ ਜੀ। ਆਪ ਵੀ ਤਰ ਗਏ ਨੇ, ਹੋਰਾਂ ਨੂੰ ਵੀ ਤਾਰ ਦਿੱਤਾ ਹੈ। ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗੇ ਨੇ, ਜਿਹੜੇ ਰੰਗ ਵਿੱਚ ਰੰਗੇ ਨੇ, ਉਹ ਪੰਜ ਜਨ ਜੀ। ਤੇ ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਹੋਰ ਕੀ ਕੀ ਦੱਸਦੇ ਨੇ ਅਗਲੀ ਪੌੜੀ ਵਿੱਚ।